ਆ ਦਰਖਤਾਂ ਦਾ ਝੁੰਡ ਹੈ ਤੇ ਡੇਢ ਸੌ ਸਰੀਰ ਰੇਲ ਦੇ ਇਸ ਪਟੜੀ ਉੱਤੇ ਬੈਠਾ ਤੇ ਡੇਢ ਸੌ ਬੈਠਾ ਇਧਰਲੇ ਪਾਸੇ। ਤੇ ਜਿਹੜੇ ਮੋਹਰੀ ਬਣੇ ਨਾ ਜੀ, ਉਹ ਹੈ ਭਾਈ ਕਰਮ ਸਿੰਘ ਤੇ ਭਾਈ ਪ੍ਰਤਾਪ ਸਿੰਘ। ਇੱਕ ਰੇਲ ਦੀ ਪਟੜੀ ਉੱਤੇ ਸਭ ਤੋਂ ਅੱਗੇ ਬੈਠਾ ਭਾਈ ਕਰਮ ਸਿੰਘ, ਇੱਕ ਪਾਸੇ ਬੈਠਾ ਮੈਨੇਜਰ ਪ੍ਰਤਾਪ ਸਿੰਘ। ਤੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਰੇਲ ਗੱਡੀ ਦੀ ਉਡੀਕ ਕੀਤੀ ਜਾ ਰਹੀ ਹੈ ਤੇ ਇੱਕ ਅੱਸੀ ਕੁ ਸਾਲ ਦਾ ਬਜ਼ੁਰਗ ਬੈਠਾ, ਅੱਸੀ ਕੁ ਸਾਲ ਦਾ ਬਜ਼ੁਰਗ, ਅੱਸੀ ਸਾਲ ਦੇ ਬਜ਼ੁਰਗ ਦੇ ਨਾਲ ਇੱਕ ਭੈਣ ਬੈਠੀ ਹੈ ਜਿਹਦੀ ਗੋਦ ਵਿੱਚ ਸੱਤ ਕੁ ਮਹੀਨੇ ਦਾ ਬੱਚਾ ਹੈ। ਇੱਕ ਵਾਰੀ ਫਿਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਸੱਤ ਮਹੀਨੇ ਦਾ ਬੱਚਾ। ਉਹ ਭੈਣ ਦੇ ਮਨ 'ਚ ਪਤਾ ਨਹੀਂ ਕੀ ਆਇਆ, ਉਹ ਉੱਠੀ, ਆਪਣੇ ਦੁੱਧ ਚੁੰਗਦੇ ਬੱਚੇ ਨੂੰ ਰੇਲ ਦੀ ਪਟੜੀ ਤੋਂ ਪਰਲੇ ਪਾਸੇ ਬੱਟਿਆਂ ਦੇ ਥੋੜੀ ਜਿਹੀ ਨੀਵੀਂ ਜਗ੍ਹਾ ਉੱਥੇ ਰੱਖ ਕੇ ਵਾਪਸ ਆਣ ਕੇ ਫਿਰ ਪਟੜੀ ਤੇ ਬਹਿ ਗਈ। ਜਦੋਂ ਪਟੜੀ ਤੇ ਬੈਠੀ, ਹਾਲੇ ਗੱਡੀ ਆਉਣ ਵਿੱਚ ਸਮਾਂ, ਉਹ ਫਿਰ ਉੱਠੀ ਪੰਜਾਂ ਸੱਤਾਂ ਮਿੰਟਾਂ ਬਾਅਦ ਉਹਨੇ ਜਾ ਕੇ ਆਪਣਾ ਬੱਚਾ ਚੁੱਕਿਆ, ਫਿਰ ਗੋਦੀ ਵਿੱਚ ਲੈ ਕੇ ਬਹਿ ਗਈ। ਅੱਸੀ ਸਾਲ ਦਾ ਬਜ਼ੁਰਗ ਪੁੱਛਦਾ, ਕਹਿੰਦਾ ਧੀਏ ਇੱਕ ਗੱਲ ਤਾਂ ਮੈਨੂੰ ਬੜੀ ਚੰਗੀ ਲੱਗੀ ਸੀ ਕਿ ਤੂੰ ਰੇਲ ਦੇ ਹੇਠਾਂ ਆ ਕੇ ਸ਼ਹੀਦੀ ਪਾਉਣਾ ਚਾਹੁੰਦੀ ਸੀ, ਪਰ ਆਪਣੇ ਬੱਚੇ ਨੂੰ ਬਚਾਉਣਾ ਚਾਹੁੰਦੀ ਸੀ। ਤੇਰੀ ਮਮਤਾ ਦੇ ਮੈਂ ਵਾਰੇ ਵਾਰੇ ਜਾਵਾਂ। ਮੈਂ ਭੈਣਾਂ ਨੂੰ ਬੇਨਤੀ ਕਰਾਂ, ਥੋੜ੍ਹਾ ਜਿਹਾ ਬੱਚਿਆਂ ਨੂੰ ਆਪਣੇ ਕੰਟਰੋਲ 'ਚ ਕਰੋ ਬਾਈ। ਧੰਨਵਾਦ ਹੈ ਤੁਹਾਡਾ, ਇਹਨਾਂ ਨੂੰ ਫੜ ਕੇ ਭਾਈ ਗੋਦੀਆਂ 'ਚ ਬਿਠਾਓ। ਸਿਆਣੇ ਲੋਕ ਕਹਿੰਦੇ ਕਿ ਬੱਚੇ ਰੱਬ ਦਾ ਰੂਪ ਹੁੰਦੇ ਤੇ ਰੱਬ ਇਦਾਂ ਵੀ ਖੇਡਦਾ ਜਾਂ ਚੰਗਾ ਨਹੀਂ ਲੱਗਦਾ। ਸਾਡੀ ਕੌਮ ਨੂੰ ਇਹੀ ਘਾਟਾ ਪਿਆ ਜਿੰਨਾ ਕੁ ਪਿਆ ਜੀ, ਜੇ ਸੱਚੀ ਪੁੱਛੋ ਤਾਂ। ਅਸੀਂ ਸਾਢੇ ਪੰਜ ਸੌ ਸਾਲ ਵਿੱਚ ਇਹੀ ਨਹੀਂ ਸਿੱਖ ਸਕੇ ਕਿ ਗੁਰੂ ਦੀ ਗੋਦ ਵਿੱਚ ਆਣ ਕੇ ਬਹਿਣਾ ਕਿੱਦਾਂ। ਮੈਂ ਆਖਰੀ ਕਵਿਤਾ ਕਹਿ ਕੇ ਸਮਾਪਤੀ ਕਰਨ ਲੱਗਾ। ਵਾਹਿਗੁਰੂ ਕਿਰਪਾ ਕਰੇ। ਪੰਜਾਂ ਰੁਪਈਆਂ ਦਾ ਰੁਮਾਲ ਨਹੀਂ ਲੈਣਾ ਵੀ ਸਿਰ ਢੱਕਿਆ ਕਰੀਏ, ਦਸਾਂ ਦਾ ਖਿਡੌਣਾ ਜ਼ਰੂਰ ਲੈ ਲੈਂਦੇ ਆ ਕਿ ਬੱਚਾ ਸੰਗਤ ਵਿੱਚ ਜਾ ਕੇ ਬਿਨਾਂ ਟਿਕੇ। ਇੱਕ ਵਾਰੀ ਰਲ ਕੇ ਕਹੋ ਜਰਾ ਸਤਨਾਮ ਸ੍ਰੀ ਵਾਹਿਗੁਰੂ। ਰੇਲ ਦੀ ਪਟੜੀ ਦੇ ਉੱਤੇ ਬੈਠੇ ਆ ਤੇ ਉਹ ਬੀਬੀ ਨੇ ਸੱਤ ਮਹੀਨੇ ਦਾ ਬੱਚਾ ਚੁੱਕਿਆ, ਫਿਰ ਆਣ ਕੇ ਬਹਿ ਗਈ। ਬਜ਼ੁਰਗ ਪੁੱਛਦਾ, ਕਹਿੰਦਾ ਬੱਚੀਏ ਪਹਿਲਾਂ ਤੂੰ ਬੱਚੇ ਨੂੰ ਚੁੱਕ ਕੇ ਛੱਡ ਆਈ, ਮੈਨੂੰ ਗੱਲ ਚੰਗੀ ਲੱਗੀ, ਪਰ ਹੁਣ ਆਪਣੇ ਬੱਚੇ ਨੂੰ ਗੋਦੀ ਵਿੱਚ ਲੈ ਗਈ ਐ, ਲੈ ਕੇ ਬਹਿ ਗਈ ਐ, ਕਾਰਨ ਕੀ ਐ? ਤੇ ਉਹ ਭੈਣ ਪਤਾ ਕੀ ਆਖਣ ਲੱਗੀ, ਕਹਿੰਦੀ ਬਜ਼ੁਰਗੋ ਮੇਰੇ ਮਨ 'ਚ ਖਿਆਲ ਆਇਆ ਸੀ ਕਿ ਮੈਂ ਬੱਚੇ ਨੂੰ ਪਰੇ ਰੱਖ ਦਿਆਂ, ਇਹ ਬਚ ਜਾਵੇਗਾ ਤੇ ਸਾਡੀ ਸ਼ਹੀਦੀ ਦਾ ਹੋ ਸਕਦਾ ਆਉਣ ਵਾਲੇ ਸਮੇਂ 'ਚ ਬਦਲਾ ਲੈ ਲਵੇ। ਫਿਰ ਇੱਥੇ ਆਣ ਕੇ ਬੈਠੀ, ਮੇਰੇ ਮਨ 'ਚ ਖਿਆਲ ਆਇਆ ਕਿ ਨਹੀਂ ਜਿੰਦੇ, ਤੂੰ ਤੇ ਰੇਲ ਗੱਡੀ ਹੇਠਾਂ ਆਣ ਕੇ ਲਤਾੜੀ ਜਾਏਂਗੀ, ਤਾਂ ਜੇ ਇਹ ਬੱਚਾ ਕਿਸੇ ਗੈਰ ਸਿੱਖ ਦੇ ਹੱਥ ਵਿੱਚ ਆ ਗਿਆ ਤਾਂ ਇਹ ਸਿੱਖਾਂ ਦੇ ਘਰ 'ਚ ਰਹਿ ਕੇ ਪਲਿਆ ਹੀ ਨਾ, ਤੇ ਤੇਰਾ ਬਦਲਾ ਕਿੱਦਾਂ ਲਊਗਾ? ਜਿੰਦੇ ਅੱਜ ਕਲਗੀਆਂ ਵਾਲੇ ਪਾਤਸ਼ਾਹ ਦੇ ਘਰ ਤੋਂ ਸੱਦਾ ਆਇਆ ਸ਼ਹੀਦੀਆਂ ਦਾ, ਤੇ ਕਿਉਂ ਨਾ ਮੈਂ ਆਪਣੇ ਬੱਚੇ ਨੂੰ ਇਸ ਸ਼ਹੀਦੀ ਤੋਂ ਕਿਉਂ ਵਾਂਝਾ ਰਹਿਣ ਦੇਵਾਂ? ਇਹ ਜੀਵਨ ਮੁੜ ਕੇ ਦੁਬਾਰਾ ਮਿਲ ਸਕਦਾ, ਪਰ ਬਾਜਾਂ ਵਾਲੇ ਬਾਪੂ ਦੀ ਗੋਦ ਦੁਬਾਰਾ ਦੁਬਾਰਾ ਨਹੀਂ ਮਿਲੇਗੀ। ਬਾਪੂ ਜੀ ਮੈਂ ਇਸ ਕਰਕੇ ਫੈਸਲਾ ਲਿਆ ਕਿ ਅਸੀਂ ਮਾਂ ਪੁੱਤ ਇਕੱਠੇ ਰੇਲ ਗੱਡੀ ਦੇ ਹੇਠਾਂ ਆ ਕੇ ਸ਼ਹੀਦੀ ਪ੍ਰਾਪਤ ਕਰਾਂਗੇ।
ਇੱਕ ਵਾਰੀ ਫਿਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ ਗਿਆ। ਅੱਜ ਰੇਲਾਂ ਜਿਹੜੀਆਂ ਉਹ ਬਿਜਲੀ ਵਾਲੀਆਂ, ਕੋਲੇ ਵਾਲੀਆਂ, ਪਰ ਉਦੋਂ ਰੇਲਾਂ ਜਿਹੜੀਆਂ ਸੀ ਨਾ, ਜਿਹੜੀਆਂ ਕੋਲੇ ਵਾਲੀਆਂ, ਉਹਨਾਂ ਦੇ ਇੰਜਣ ਤੁਰਦੇ ਤੁਰਦੇ ਵੀ ਦੋ ਤਿੰਨ ਕਿਲੋਮੀਟਰ ਤੱਕ ਸਪੀਡ ਫੜਦੇ ਸੀ ਤੇ ਰੁਕਦੇ ਰੁਕਦੇ ਵੀ ਦੋ ਤਿੰਨ ਕਿਲੋਮੀਟਰ ਤੱਕ ਹੁੰਦੇ ਸੀ, ਤੇ ਧੂਏ ਦੀ ਲੱਟ ਪੰਜ ਕਿਲੋਮੀਟਰ ਪਿੱਛੋਂ ਦਿਸਣ ਲੱਗ ਜਾਂਦੀ ਸੀ। ਜਦੋਂ ਦਰਖਤਾਂ ਦੇ ਪਰਲੇ ਪਾਸੇ ਰੇਲ ਗੱਡੀ ਦੇ ਇੰਜਣ ਦੀ ਕੂਕ ਪਈ ਆ, ਤੇ ਭਾਈ ਪ੍ਰਤਾਪ ਸਿੰਘ ਆਖਣ ਲੱਗਾ, ਖਾਲਸਾ ਜੀ ਮਨ ਪੱਕੇ ਕਰ ਲੋ, ਰੇਲ ਗੱਡੀ ਆ ਰਹੀ ਏ ਤੇ ਆਪਾਂ ਰੇਲ ਗੱਡੀ ਨੂੰ ਰੋਕਣਾ। ਰੇਲ ਗੱਡੀ ਦੇ ਇੰਜਣ ਦੇ ਉੱਤੇ ਮੌਤ ਬੈਠੀ ਹੈ, ਜਿਹਨੇ ਪਤਾ ਨਹੀਂ ਕਿਹਨੂੰ ਆਪੋ ਆਪਣੇ ਕਲਾਵੇ ਦੇ ਵਿੱਚ ਲੈਣ ਦਾ ਯਤਨ ਕਰਨਾ। ਜਿਉਂ ਜਿਉਂ ਧੂਏ ਦੀ ਲੱਟ ਲਾਗੇ ਆਉਂਦੀ ਜਾ ਰਹੀ ਏ ਤੇ ਸਿੰਘ ਟੋਲੀਆਂ ਬੰਨ੍ਹ ਕੇ ਉੱਚੀ ਉੱਚੀ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਏ ਨੇ। ਰੇਲ ਗੱਡੀ ਸਾਹਮਣੇ ਆ ਰਹੀ, ਪਟੜੀ ਦੇ ਉੱਤੇ ਦਵਲੇ ਬੈਠੇ ਨੇ ਸਿੱਖ, ਕਿਹੜਾ ਵੱਢਿਆ ਗਿਆ, ਕਿਹੜਾ ਟੁੱਕਿਆ ਗਿਆ, ਕਿਹੜਾ ਸ਼ਹੀਦ ਹੋ ਗਿਆ, ਕਿਹੜਾ ਬਚ ਗਿਆ। ਉਸ ਵੇਲੇ ਦੇ ਦਰਦਨਾਕ ਸੀਨ ਨੂੰ ਵਾਰਸ ਦਾ ਢਾਡੀ ਜਥਾ ਗਾ ਕੇ ਆਊਗਾ।
ਸਿੰਘ ਬੈਠ ਗਿਆ ਲਾਈਨਾਂ ਤੇ ਆ ਕੇ, ਵਾਹ, ਸਿੰਘ ਬੈਠ ਗਏ ਲਾਈਨਾਂ ਤੇ ਆ ਕੇ, ਸਿੰਘ ਬੈਠ ਗਏ ਲਾਈਨਾਂ ਤੇ
ਆ ਕੇ,
ਮੁਖ ਵਿੱਚੋਂ ਬਾਣੀ ਪੜ੍ਹਦੇ ਸ਼ਮਾ ਬਲੀ ਨਹੀਂ। ਸ਼ਮਾ ਬਲੀ ਨਹੀਂ ਬਲਣ ਤੋਂ ਪਹਿਲਾਂ ਬਹਿ ਗਏ ਪਰਵਾਨੇ ਆਣ ਕੇ, ਗੱਡੀ ਆ ਗਈ। ਗੱਡੀ ਆ ਗਈ ਮਾਰਦੀ ਇੰਜਣ ਕਲਣਾ ਗੱਡੀ ਦਾ ਮੈਨੂੰ ਉੱਠਦੇ।
ਕੂਕਾ,
ਨਹੀਂ ਉੱਠਦੇ ਗੁਰੂ ਦੇ ਆਏ, ਤੱਕ ਕੇ ਭਰੋਸਾ ਗੁਰੂ ਦਾ ਆਏ ਪਾਉਣ ਨੂੰ।
ਸੰਗਤ ਜੀ, ਇੱਕ ਐਸਾ ਦ੍ਰਿਸ਼ ਹੈ ਗੱਡੀ ਦਾ। ਮੈਂ ਗੱਲ ਫੋਟੋ ਤੋਂ ਸ਼ੁਰੂ ਕੀਤੀ ਸੀ। ਗੱਡੀ ਦੇ ਇੰਜਣ ਦੇ ਉੱਤੇ ਮੌਤ ਹੱਸਦੀ ਆ ਰਹੀ ਹੈ, ਕਿਹਨੂੰ ਆਪਣੇ ਕਲਾਵੇ ਵਿੱਚ ਲੈਣਾ? ਤੇ ਸਿੰਘ ਕੋਈ ਵੀ ਉੱਠ ਕੇ ਭੱਜਿਆ ਨਹੀਂ ਪਟੜੀ ਤੋਂ, ਨੇਤਰ ਬੰਦ ਕੀਤੇ ਹੋਏ ਨੇ। ਐਡੀ ਤਾਕਤ ਹੈ ਜਪਜੀ ਸਾਹਿਬ ਵਿੱਚ। ਅੱਜ ਅਸੀਂ ਰੁੜਦੇ ਵੀ ਤਾਂ ਹੀ ਜਾ ਰਹੇ ਹਾਂ ਕਿ ਸਾਡਿਆਂ ਘਰਾਂ ਚੋਂ ਜਪਜੀ ਖਤਮ ਹੋ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਜਿਹੜੀ ਕੌਮ ਸੀ ਨਾ ਜੀ, ਇਹ ਕੌਮ ਖੰਡੇ ਦੀਆਂ ਧਾਰਾਂ ਤੇ ਨੱਚਣ ਵਾਲੀ ਸੀ, ਪਰ ਅੱਜ ਇਹ ਕੌਮ ਰੀਲਾਂ ਦੇ ਉੱਤੇ ਨੱਚਣ ਲੱਗ ਪਈ ਆ। ਰੀਲਾਂ ਦੇ ਉੱਤੇ ਅਸੀਂ ਆਪਣੀ ਅਕਲ ਦਾ ਜਨਾਜ਼ਾ ਕੱਢ ਲਿਆ। ਚੌਵੀਆਂ ਘੰਟਿਆਂ ਦੇ ਵਿੱਚੋਂ ਅਠਾਰਾਂ ਘੰਟੇ ਮੋਬਾਈਲ ਤੇ ਚੱਲ ਜਾਂਦਾ, ਪਰ ਪੰਦਰਾਂ ਮਿੰਟਾਂ ਦਾ ਜਪਜੀ ਸਾਹਿਬ ਕਰਨਾ ਸਿੱਖ ਵਾਸਤੇ ਬੜਾ ਔਖਾ ਹੋ ਗਿਆ। ਤੇ ਤਾਂ ਹੀ ਅਸੀਂ ਦਿਨ ਬ ਦਿਨ ਡੁੱਬਦੇ ਜਾ ਰਹੇ ਹਾਂ, ਤਰਦੇ ਨਹੀਂ ਜਾ ਰਹੇ। ਸੁਣਿਓ ਜਰਾ ਅਗਲੀਆਂ ਲਾਈਨਾਂ।
ਆਏ ਪਾਉਣ ਨੂੰ ਸ਼ਹੀਦੀਆਂ ਲੋਕੋ, ਦੋ ਸ਼ੇਰ ਅੱਗੇ ਅੜ ਗਏ, ਪਿੱਛੇ ਬੈਠ ਗਈ। ਪਿੱਛੇ ਬੈਠ ਗਈ ਸੰਗਤ ਫਿਰ ਹਾਰੀ, ਗੱਡੀ ਛਾਤੀ ਚੀਰ ਲੰਘ ਗਈ। ਪਿਆਰਿਓ ਪਿਆਰਿਓ, ਉਹ ਸਿੰਘਾਂ ਦੀ ਏ ਕੁਰਬਾਨੀ ਕਦੇ ਨਾ ਸਿੰਘਾਂ ਦੀ ਏ ਕੁਰਬਾਨੀ ਕਦੇ ਨਾ ਵਿਸਾਰਿਓ, ਸਿੰਘਾਂ ਦੀ ਏ ਕੁਰਬਾਨੀ ਕਦੇ ਨਾ ਵਿਸਾਰਿਓ।
ਵਿਸਾਰਿਓ,
ਹੋ।